ਨਹੀਂ ਤੁਸੀਂ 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 ਸੋਚਦੇ ਹੋ ਕੋਈ ਰਾਮ ਮੰਦਰ ਰਾਮ ਤੋਂ ਬਗੈਰ ਕੋਈ ਘਰ ਹੈਗਾ ਚਾਹੇ ਕਾਂਗਰਸੀ ਹੋਵੇ ਚਾਹੇ ਕਿਸੇ ਹੋਵੇ ਰਾਮ ਤਾਂ ਹਰ ਘਰ ਚ ਤੇ ਹਰ ਘਰ ਹੀ ਨਾਰਾਜ਼ ਸੀਗਾ ਜਦੋਂ ਰਾਮ ਜੀ ਦੇ ਜਾਨੋਂ ਇਹ ਗੱਲ ਕੀਤੀ ਵੀ ਰਾਮ ਆ ਰਹੇ ਆਪਕੇ ਸਾਥ ਹੈ ਜੀ ਆਪਕੇ ਸਾਥ ਆ ਰਹੇ ਮੈਂ ਤਾਂ ਤੁਹਾਨੂੰ ਪਹਿਲਾਂ ਕਹਿੰਦਾ ਵੀ ਸਾਰੇ ਆਗੇ ਅੱਜ ਕਿੰਨੇ ਲੋਕ ਆ ਰਹੇ ਨੇ ਕਾਂਗਰਸ ਕਿੰਨੀ ਸਾਬਕਾ ਬਿਦਿਆਕ ਜੀ ਸੰਜੇ ਦਲਵਰ ਸਿੰਘ ਨੇ ਉਸ ਰੂਪਛੇ ਸਾਡੇ ذریعے ਉਹ ਕਹਿੰਦੇ ਵੀ ਅਸੀਂ ਕੀ ਕਮੀਆਂ ਰਹਿ ਗਈਆਂ ਅਸੀਂ ਕੀ ਤੁਹਾਨੂੰ ਪਿਆਰ ਤੇ ਮੁਹੱਬਤ ਨਹੀਂ ਦੇ ਪਾਈ ਕਿਸੇ ਅਜੇ ਪਾਸਾ ਪਹਿਲੀ ਗੱਲ ਲੀਡਰਾਂ ਦੀ ਉਹ ਤਾਂ ਆ ਪਾਰਟੀ ਨੇ ਦੇਖਣਾ ਵੀ ਕਿਹਨੂੰ ਜੁਆਇਨ ਕਰਾਉਣਾ ਮੈਂ ਮੈਂ ਤਾਂ ਕਾਂਗਰਸ ਵਰਕਰਾਂ ਦੀ ਗੱਲ ਕਰਦਾ ਜਿਨ੍ਹਾਂ ਦੇ ਮਨ ਚ ਜਿਹੜੇ ਸਾਨੂੰ ਜਿਹਦੇ ਕਹਿੰਦੇ ਸੀ ਰੋਜ਼ ਪੁੱਛਦੇ ਸੀ ਵੀ ਇਹ ਕਿਉਂ ਕੀਤਾ ਜੀ ਜਿਨ੍ਹਾਂ ਨੇ ਕਮਲ ਦੇ ਫੁੱਲ ਤੇ ਮੋਹਰ ਲਾਉਣੀ ਆ RAM ਜੀ ਉਹ ਚ RAM ਦਿਕਦਾ ਏ ਤੇ ਉਹ ਵਰਕਰ ਆ ਜਿਹੜਾ ਕਾਂਗਰਸ ਪਾਰਟੀ ਦਾ ਉਹ ਕੋਈ ਵੀ ਕਾਂਗਰਸ ਪਾਰਟੀ ਨਾਲ ਨਹੀਂ ਰਹੂਗਾ ਜੀ ਪ੍ਰਤਾਪ ਸਿੰਘ ਬਾਜਵਾ ਜੀ ਨੇ ਕਿਹਾ ਹੈ ਕਿ ਅੱਛਾ ਹੈ ਚਲੇਗੇ ਜੀ 1 ਲੱਖ ਵੋਟਾਂ ਤੋਂ ਹਾਰਾ ਸਾਡੇ ਸੀਨੀਅਰ 2 ਲੱਖ ਚਲੋ ਜੀ ਉਹ ਜੇ ਮੈਂ ਕੋਈ ਗੱਲ ਫਿਰ ਫਿਰ ਮੈਂ ਕਹਿ ਦੂੰਗਾ ਮੈਂ ਤਾਂ ਇੰਨੀ ਕਹਿਣਾ ਬਈ ਚਲੋ ਇੱਕ ਫਿਰ ਬਾਜਵਾ ਜੀ ਨੂੰ ਤੁਸੀਂ ਮੇਰਾ ਵੀ ਸਨੇਹਾ ਲੈ ਦਿਓ ਵਾਜ ਬਾਜੀ ਨੂੰ ਕਹੋ ਆਜੋ ਦੇਖਦੇ ਆ ਵੀ ਕਿਹੜਾ ਮਾਂਜਦਾ ਇੱਕ ਦੂਜੇ ਨੂੰ ਆਜੋ ਲੁਧਿਆਣੇ ਮੈਂ ਤਾਂ ਆ ਗਿਆ ਉਹਨਾਂ ਨੂੰ ਕਹਿਆ ਆਜੋ ਲੁਧਿਆਣੇ ਕੈਂਡੀਡੇਟ ਕਾਂਗਰਸ ਦੇ ਬਣ ਕੇ ਕੀ ਜੀ ਰੇਟ ਨਹੀਂ ਹੋਵੇ ਕਾਨੂੰ ਲੱਗਦਾ ਜਿਵੇਂ 10 ਸਾਲ ਪਹਿਲਾਂ ਵੀ ਜੀਪੀ ਚ ਚਲਾਈ ਹੋ ਜਾਂਦੇ ਮੈਂ ਤੁਹਾਨੂੰ ਇਹੀ ਗੱਲ ਤੁਸੀਂ ਸਮਝਦੇ ਹੀ ਨਹੀਂ ਮੈਂ ਤੁਹਾਨੂੰ ਕਿਹਾ ਵੀ ਅਕਾਲੀ ਦਲ ਤੋਂ ਬਾਹਰ ਹੋ ਕੇ ਪਹਿਲੀ ਵਾਰ ਲੜ ਰਹੇ ਆ ਉੱਥੇ ਅਕਾਲੀ ਦਲ ਸੀ ਉਸ ਵੇਲੇ ਤਿੰਨ ਸੀਟਾਂ ਤੇ ਲੜਦੇ ਸੀ ਮੈਂ ਹੁਸ਼ਿਆਰਪੁਰ ਜਾਂ ਗੁਰਦਾਸਪੁਰ ਥੋੜੀ ਲੜਨਾ ਸੀ ਹਰ ਮੇਰਾ 13 ਨੇ 13 ਸੀਟਾਂ ਤੇ ਇਸ ਵਾਰ ਲੜ ਰਹੇ ਆ ਇੱਕ ਮੇਰਾ ਸਵਾਲ ਪਈਆ ਸਰ ਸਰ ਜਿਹੜੀਆਂ ਪਾਰਟੀਆਂ ਨੇ ਕਹਿੰਦੀਆਂ ਕਿ ਜਲ ਬਦਲ ਗਿਆ ਪ੍ਰੋਨਾ ਕਰਕੇ ਜਿਵੇਂ ਇਹਨਾਂ ਨੇ ਸ਼ੁਰੂ ਕੀਤਾ ਉਹ ਪਾਰਟੀਆਂ ਦੀ ਲੀਡਰਸ਼ਿਪ ਨੂੰ ਤੇ ਇੰਸਟ੍ਰੈਕਟ ਨਹੀਂ ਕਿਹਾ ਚਾਹੀਦਾ ਕਿ ਲੋਕੀ ਕਿਉਂ ਲੜ ਰਹੇ ਆ ਸਾਡੇ ਕਰ ਬਹੁਤ ਵਧੀਆ ਇਹ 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 ਅਸਲੀ ਗੱਲ ਤੁਸੀਂ ਇਹ ਕੀਤੀ ਆ ਬਈ ਇੰਨਾ ਕੁਸ਼ ਉੱਥੇ ਤਾਂ ਜੀ ਇਹ ਹਾਲਾਤ ਬਣ ਗਏ ਅੱਜ ਤੁਸੀਂ ਜਿਵੇਂ ਕਾਂਗਰਸ ਪਾਰਟੀ ਦੇ ਦੋ ਵਾਰ ਐਮਪੀ ਓਜਲਾ ਸਾਹਿਬ ਜਿੱਤੇ ਹੋਏ ਆ ਮਨੀਸ਼ ਤਿਵਾੜੀ ਕਿੱਡੇ ਵੱਡੇ ਲੀਡਰ ਨੇ ਅੱਜ ਤੱਕ ਉਹਨਾਂ ਨੂੰ ਇਹੀ ਨਹੀਂ ਪਤਾ ਵੀ ਟਿਕਟ ਸਾਨੂੰ ਮਿਲਣੀ ਹੈ ਜਾਂ ਨਹੀਂ ਮਿਲਣੀ ਕੋਈ ਵਾਰੀ ਵਾਰਸ ਹੀ ਨਹੀਂ ਉੱਥੇ ਕੋਈ ਪੁੱਛਣ ਵਾਲਾ ਹੀ ਹੈ ਨਹੀਂ ਕੋਈ ਕਿਸੇ ਨੂੰ ਦੱਸਣ ਵਾਲਾ ਹੀ ਹੈ ਨਹੀਂ ਜਿੱਤਨ ਹਾਰਨ ਦੀ ਗੱਲ ਤਾਂ ਤੁਸੀਂ ਛੱਡੋ ਤਾਂ ਚੱਲਦਾ ਰਹਿੰਦਾ ਏ ਉੱਥੇ ਕੋਈ ਬੰਦਾ ਅੱਜ ਵੀ ਸਾਰੇ ਦਿੱਲੀ ਬੈਠੇ ਹੋਣਗੇ ਮੈਂ 4 ਦਿਨ ਜੁਆਇਨ ਕੀਤਾ ਤੇ ਪਾਰਟੀ ਨੇ ਟਿਕਟ ਅਨਾਉਂਸ ਕਰਤੀ ਤੇ ਕਾਂਗਰਸੀਏ ਜਿਹੜੇ ਸਾਰੇ ਪੁਰਾਣੇ ਤੋਂ ਪੁਰਾਣੇ ਨੇ ਉਹ ਦਿੱਲੀ ਕੋਈ ਨਾ ਕੋਈ ਕਿਨੂੰ ਲੱਭ ਰਿਆ ਕੋਈ ਕਿਨੂੰ ਲੱਭ ਰਿਆ ਸਪਰਸ਼ਾਂ ਲਵਾ ਰਿਆ ਵੀ ਸਾਨੂੰ ਟਿਕਟ ਮਿਲ ਜੇ ਜਿਹੜੇ ਐਨੇ ਨੇ ਚਿਰ ਸੀਨੀਅਰ ਮੰਤਰੀ ਰਹਲੇ ਉਹਨਾਂ ਦੇ ਸੀਨੀਅਰ ਮੰਤਰੀ ਆਸ਼ੂ ਜੀ ਦਾ ਨਹੀਂ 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 ਆ ਮਨੀਸ਼ ਟਵਾੜੀ ਜੀ ਦਾ ਉਹ ਲੜਦੇ ਆ ਬਟਾ ਤੁਹਾਨੂੰ ਅਨੰਦ ਜੀ ਅਨੰਦ ਜੀ ਤੁਹਾਨੂੰ ਟਵਾੜੀ ਸੀ ਦਾ ਖਤਰਾ ਸੀ ਤਾਂ ਕਿ ਅੱਧਰ ਆਏ ਹੋ ਚਲੋ ਮੈਂ ਤਾਂ ਹੁਣ ਕੀ ਕਹਿਣਾ ਜੀ ਮੈਂ ਤਾਂ ਕੀ ਕਹਿਣਾ ਉਹ ਤਾਂ ਆਪ ਹੀ ਕਹਿ ਰਿਹਾ ਵੀ ਅਸੀਂ ਤਾਂ ਕਿਸੇ ਦਾ ਨਾਂ ਹੀ ਨਹੀਂ ਭੇਜਿਆ ਅਸੀਂ ਇੱਥੋਂ ੱਲਿਆਂ ਦਾ ਨਾਂ ਸੀ ਅਸ਼ੀਕੀ ਕਹਿੰਦੇ ਕਿ ਤੁਸੀਂ ਜੀ ਦਾ ਲੀਡਰ ਦਾ ਫੋਨ ਹੀ ਚੁੱਕਦੇ ਸੀਗੇ ਤੇ ਛੋਟ ਨੀਚੇ ਵਾਲੇ ਲੈ ਤੈਨੂੰ ਕਿਹਨੇ ਭੇਜਿਆ ਕਾਕਾ ਤੈਨੂੰ ਕਿਹਨੇ ਭੇਜਿਆ ਤਲਵਾਰ ਸਾਹਿਬ ਦਾ ਸੁਭਾਲ ਮੈਨੂੰ ਕੀ ਪੁੱਛਣਾ ਜੀ ਜਾਨਾ ਜੀ ਕਿਸਾਨਾਂ ਨੂੰ ਜੀ ਹਜਰ ਅੱਗੇ ਉਹ ਯਾਦ ਕੀ ਕਰਵਾ ਦੇ ਰਾਜਾ ਜੀ ਬੈਠਾ ਦੇ ਹਾਂ ਕਿਸਾਨਾਂ ਦੇ ਮੁੱਦੇ ਆ ਗੱਲ ਬਹੁਤ ਵੱਡੀ ਆ ਬੇਟਾ ਮੈਂ ਤਲਵਾਰ ਸਾਹਿਬ ਦਾ ਥੋੜੀ ਵਿਚਾਰੇ ਦਾ ਜਵਾਬ ਦੇਣਾ ਆ ਜੀ ਕੰਨੀ ਜੀ ਯਾਰ ਤਾਂ ਕੋਈ ਨੰਬਰ ਐਸਾ ਦੇ ਉਹ ਯਾਰ ਨਾ ਦੇਖੋ ਮੇਰੇ ਮੇਰੇ ਪੁਰਾਣੇ ਲੀਡਰ ਨੇ ਮੈਨੂੰ ਹਜੇ ਬੜਾ ਟਾਈਮ ਆ ਦੋ ਮਹੀਨੇ ਸਭ ਤੁਹਾਨੂੰ ਕੱਲੀਆਂ-ਕੱਲੀਆਂ ਗੱਲਾਂ ਦੱਸੂ ਅੱਜ ਬੀਜੇਪੀ ਦੀ ਗੱਲ ਕਰੋ ਉਹਨਾਂ ਦੀ ਕਿਉਂ ਗੱਲ ਕਰਦੇ ਹੋ ਜਿਹੜੇ ਛੱਡ ਜਿਹੜੇ ਛੱਡ ਤੇ ਹਾਂ ਛੱਡੋ ਪਰੇ ਕਾਨੂੰ ਨਿਸ਼ਾਨਾ ਉਹਨਾਂ ਨੂੰ ਜਵਾਬ ਇਲੈਕਸ਼ਨ ਚ ਦੇਵਾਂਗੇ ਗੱਲਾਂ ਨਾਲ ਕੀ ਪਤਾ ਲੱਗੂਗਾ ਇਲੈਕਸ਼ਨ ਜਵਾਬ ਦੇਵਾਂਗੇ ਉਹਨਾਂ ਨੂੰ ਤੇ ਇਹ ਕਿਸਾਨ ਕਿਸਾਨ ਬਿਲਕੁਲ ਹਜੇ ਵੀ ਨਰਾਜ਼ ਆ ਬਾਤ ਬਾਤੋ ਕਿਸ ਤਰ੍ਹਾਂ ਦੇ ਤੋ ਰਾਡੀਆਂ ਲੈਸ ਜੀ ਪਿੰਡਾਂ ਵੀ ਜਾਊਂਗੇ ਕਿਸ ਤਰ੍ਹਾਂ ਦੇ ਕੂ ਦੇਖੋ ਇੱਕ ਗੱਲ ਤੁਸੀਂ ਸਾਰੇ ਜਾਣਦੇ ਹੋ ਵੀ ਇੱਕ ਸਾਲ ਕਿਹੜਾ ਕਾਂਗਰਸੀ ਬੈਠਾ ਸੀ ਜੀ ਕਿਹੜਾ ਅਕਾਲੀ ਦਲ ਬੈਠਾ ਸੀ ਧਰਨੇ ਤੇ ਮੈਂ ਹੀ ਬੈਠਾ ਲਾ ਇੱਕ ਸਾਲ ਸੁੱਤ ਪਾਤ ਤੇ ਬੈਠਾ ਰਿਹਾ ਕਿਸਾਨਾਂ ਦੀ ਸਭਾ ਸਾਲ ਤੁਸੀਂ ਸਾਰੇ ਰੋਜ਼ ਵੀ ਭਾਜੀਪੀ ਵਾਲੇ ਉਸ ਵੇਲੇ ਰੋਜ਼ ਪਾਰਲੀਮੈਂਟ ਚ ਅਸੀਂ ਉਹਨਾਂ ਨਾਲ ਰੋਜ਼ ਉਹਨਾਂ ਨੂੰ ਇਹ ਗੱਲ ਕਨਵਿੰਸ ਕਰਦੇ ਸੀ ਰੋਜ਼ ਸਮਝਾਉਂਦੇ ਸੀ ਪਰ ਉਸ ਵੇਲੇ ਅਕਾਲੀ ਦਲ ਵਾਲਿਆਂ ਦੀ ਜਦੋਂ ਅਕਾਲੀ ਦਲ ਨੇ ਛੱਡਿਆ ਉਦੋਂ ਹੀ ਵਾਪਸ ਮੇ ਉਹਦੀ ਸਾਹਿਬ ਨੇ ਬਿੱਲ ਵਾਪਸ ਕਰ ਲਿਆ ਉਦੋਂ ਹੀ ਤੇ ਹਾਂ ਹੁਣ ਜਿਹੜੀ ਤੁਸੀਂ ਗੱਲ ਕਰਦੇ ਹੋ ਇਹ ਅੱਜ ਵੀ ਕਿਸਾਨ ਦੇ ਲਈ ਅਸੀਂ ਹੁਣ ਆਏ ਹਾਂ ਜੇ ਸਮਝੇ ਨਾ ਗੱਲ ਨੂੰ ਕਿਸਾਨ ਜਿਹੜਾ ਹੈ ਉਹ ਬਿਲਕੁਲ ਵੀ ਉਹਦੀ ਕੋਈ ਪੋਲਿਟিক্যাল ਬੰਦੇ ਆ ਜਿਹੜੇ ਉਹ ਚਾਹੇ ਬੀਜੇਪੀ ਆ ਚਾਹੇ ਅਕਾਲੀ ਦਲ ਆ ਚਾਹੇ ਆਪ ਕਿਸਾਨ ਪਟਾਏ ਦਾ ਸਰਲੀ ਕਰਨ ਕਰਦਾ ਸਭ ਦਾ ਹੀ ਉਹਦੇ ਵੋਟਰ ਨੇ ਜਿਨ੍ਹਾਂ ਦਾ ਘੇਡ ਭਰਦਾ ਹੈ ਕਿਸਾਨ ਤਾਂ ਸਭ ਸਭ ਦੇ ਲਈ ਦਿੰਦਾ ਨਾ ਉਹ ਕਿਸੇ ਇੱਕ ਪਾਰਟੀ ਨੂੰ ਤਾਂ ਤੇ ਸਭ ਦਾ ਫਰਜ਼ ਮੰਨਦਾ ਕਿਉਂਕਿ ਆਪਾਂ ਜੋ ਨਹੀਂ ਉਹਨਾਂ ਦੇ ਸਿਰ ਤੇ ਆ ਤੇ ਕਿਸਾਨ ਦੀ ਗੱਲ ਕਰੀਏ ਤੇ ਜਦੋਂ ਤੁਸੀਂ ਕੀ ਸੋਚਦੇ ਹੋ ਵੀ ਜਦੋਂ ਹਣ ਅਸੀਂ ਕਿਸਾਨਾਂ ਜਿਹੜਾ ਸਾਲ ਬੈਠੇ ਰਹੇ ਆ ਜਦੋਂ ਯਾਰ ਗੱਲ ਮੋਦੀ ਸਾਹਿਬ ਨਾਲ ਜਾਂ ਐਗਰੀਕਲਚਰ ਮਿਨਿਸਟਰ ਹਮੇਸ਼ਾ ਇਹ ਨਾ ਕਰਦੇ ਉਹ ਕਹਿੰਦੇ ਜੀ ਅਸੀਂ ਤਾਂ ਸਾਰਾ ਕੁਝ ਕਿਸਾਨਾਂ ਲਈ ਕਰਨਾ ਚਾਹੁੰਦੇ ਆ ਆ ਸਾਡੂ ਅਸੀਂ ਅਸੀਂ ਤਾਂ ਪੰਜਾਬ ਜਿਹੜਾ ਸਾਨੂੰ ਪਤਾ ਆਜ਼ਾਦੀ ਦਿਵਾਉਣ ਵਾਲਾ ਇਹ ਦੇਸ਼ ਨੂੰ ਸੁਰੱਖਿਆ ਰੱਖਣ ਵਾਲਾ ਇਹ ਸੂਬਾ ਹੈ ਪਰ ਪਿੱਛੇ ਗੈਬ ਕਿੱਥੇ ਆ ਗੈਬ ਕਿੱਥੇ ਸੀ ਕਿਉਂਕਿ ਪਹਿਲਾਂ ਅੱਜ ਤੱਕ ਅਕਾਲੀ ਦਲ ਮੂਰੇ ਲੱਗ ਕੇ ਇਹ ਕਰਦਾ ਰਿਹਾ ਹੁਣ 13 ਦੀਆਂ 13 ਸੀਟਾਂ ਤੇ ਭਾਜਪਾ ਦੇ ਨਮਾਇंदे ਹੋਣਗੇ ਅਸੀਂ ਦੇ ਬੈਠ ਕੇ ਉੱਥੇ ਵਿੱਚ ਉਹ ਬੀਜੇਪੀ ਦੇ ਵਿੱਚ ਬਹਿ ਕੇ ਕਿਸਾਨ ਦੀ ਹਰ ਤੇ ਮਜ਼ਦੂਰ ਦੀ ਹਰ ਗੱਲ ਕਿਉਂ ਕਿਸਾਨ ਦੀ ਗੋਲੀ ਚੱਲਿਆ ਜੀ ਪੰਜਾਬ ਦੇ ਕਿਉਂ ਕਿਸਾਨ ਦੇ ਪੰਜਾਬ ਦੇ ਡੰਡਾ ਵੱਜੇ ਇਸ ਕਰਕੇ ਇਹ ਅੱਗੇ ਬੀਜੇਪੀ ਨਹੀਂ ਸੀ ਇਹ ਵਰਤਦੇ ਸੀਗੇ ਇਕਾਲੀ ਦਲ ਵਰਗੇ ਹੁਣ ਤੁਸੀਂ ਅੱਗੇ ਦੇਖਿਆ ਜੂਨ ਤੋਂ ਬਾਅਦ ਕਿਸਾਨ ਸਿੱਧਾ ਪ੍ਰਾਈਮ ਮਿਨਿਸਟਰ ਦੇ ਘਰੇ ਵੀ ਜਾਇਆ ਕਰੂ ਪ੍ਰਾਈਮ ਮਿਨਿਸਟਰ ਸਿੱਧਾ ਆਪਣੇ ਜਿਹੜਾ ਕਿਸਾਨ ਮਜ਼ਦੂਰ ਆ ਉਹ ਐਗਰੀਕਲਚਰ ਮਿਨਿਸਟਰ ਦੇ ਘਰੇ ਜਾਇਆ ਕਰੂਗਾ ਐਨ ਦਰਵਾਜ਼ੇ ਜਿਹੜੇ ਕਿਸਾਨਾਂ ਲਈ ਤੇ ਮਜ਼ਦੂਰਾਂ ਲਈ ਖੁੱਲੇ ਮਿਲਣਗੇ ਅੱਜ ਤੱਕ ਸਿਰਫ ਕੁਝ ਬੰਦੇ ਚੰਦ ਬੰਦੇ ਉਹ ਆਪਣੀ ਪੋਲਿਟਿਕਸ ਕਰਨੀ ਚਾਹੁੰਦੇ ਸੀ ਜਦੋਂ ਪੋਲਿਟਿਕਸ 'ਚ ਉਹ ਇਲੈਕਸ਼ਨ ਲੜੇ ਤੇ ਲੋਕਾਂ ਨੇ ਤੁਹਾਨੂੰ ਪਤਾ ਹੀ ਆ ਉਹਨਾਂ ਦਾ ਉਹ ਉਹ ਪੋਲਿਟਿਕਸ ਈ ਸਾਰੀ ਜਿਹਦੇ ਵਿੱਚ ਉਹਨਾਂ ਨੂੰ ਜਵਾਨਤਾ ਜਕਤ ਹੋ ਗਈ ਪੱਕੇ ਜੀ ਬਿਟਰ ਜੀ ਪੂਰੀ ਇਹ ਨੇ ਲਿਖੀ ਹੋਈ ਹੈਗੀ ਐ ਦੋਸਤੀ ਰਹੇਗੀ ਹਾਂ ਜੀ ਪਾਪਾ ਜੀ ਅੱਜ ਕੰਨੇ ਤੁਹਾਡੇ ਨਾਲ ਦੋਸਤੀ ਰਹੇਗੀ ਐ ਤੇ ਦੋਸਤੀ ਰਹੇਗੀ ਪਰ ਵਰਕਰ ਜਿਹੜਾ ਵਾ ਤੁਹਾਨੂੰ جواب ਦੇਗਾ ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਤੁਸੀਂ ਆਪਣੇ ਦਾਦਾ ਜੀ ਦੀ ਇਤਿਹਾਸਕਾਰ ਆ ਤੇ ਉਹਨਾਂ ਦੀ ਸ਼ਹਾਦਤ ਨੂੰ ਭੁੱਲ ਕੇ ਵੀ ਜਾਈਂ ਜੀ ਦਾਦਾ ਜੀ ਦੇਖੋ ਗੱਲ ਹੀ ਆ ਇੱਕ ਗੱਲ ਪ੍ਰਤਾਪ ਸਿੰਘ ਬਾਜਵਾ ਜੀ ਜਾਂ ਹੋਰ ਕਿਸੇ ਦਿਨ ਤੁਸੀਂ ਅੱਜ ਹੀ ਸਾਰੇ ਚਲੇ ਜਾਓ ਤੇ ਪ੍ਰਤਾਪ ਸਿੰਘ ਬਾਜਵਾ ਜੀ ਤੇ ਇਹਨਾਂ ਨੂੰ ਇਹ ਪੁੱਛਿਓ ਮੈਂ ਤਾਂ ਅੱਜੋ ਕਰਾ ਸੀ ਬਿਲਕੁਲ ਨਹੀਂ ਨਹੀਂ ਮੈਂ ਕਾਂਗਰਸ ਦੀ ਗੱਲ ਕਰਦਾ ਕਦੇ ਇਹਨਾਂ ਨੂੰ ਇਹ ਪੁੱਛਿਓ ਵੀ ਕਦੇ ਇੰਦਰਾ ਗਾਂਧੀ ਜੀ ਜਦ ਦਿਨ ਉਹਨਾਂ ਦਾ ਸ਼ਹਾਦਤ ਦਾ ਦਿਨ ਹੁੰਦਾ ਕਦੇ ਇਹਨਾਂ ਨੇ ਉਹਨਾਂ ਦੀ ਸਮਾਦ ਤੇ ਗਏ ਨੇ ਕਦੇ ਰਜੀਵ ਗਾਂਧੀ ਜੀ ਦੇ ਸ਼ਹਾਦਤ ਵਾਲੇ ਦਿਨ ਇਹ ਕਦੇ ਉਹਨਾਂ ਦੇ ਫੁੱਲ ਪਾਉਣ ਗਏ ਨੇ ਕਦੇ ਸਰਦਾਰ ਬੈਂਸ ਸਿੰਘ ਜੀ ਸੀਯਾਰ ਬਿਆਨ ਸਿੰਘ ਜੀ ਇੱਥੇ ਹੀ ਪਾਂਡੇ ਜੀ ਸਭ ਤੋਂ ਵੱਡੇ ਸ਼ਹੀਦ ਇੱਥੇ ਬੈਠੇ ਆ ਪਰ ਲੋਚਨ ਸੁੰਮਣ ਜੀ ਉਹਨਾਂ ਦੇ ਮਹਿੰਦਰ ਸਿੰਘ ਕੇ ਪੀ ਜੀ ਇਸ ਕਾਂਗਰਸ ਪਾਰਟੀ ਨੇ ਕਦੇ ਵੀ ਉਹਨਾਂ ਦੀ ਜਨਮ ਦਿਨ ਉਹਨਾਂ ਦਾ ਕਦੇ ਸ਼ਹਾਦਤ ਦਾ ਦਿਨ ਇਹਨਾਂ ਨੇ ਮਨਾਇਆ ਕਦੇ ਕਾਂਗਰਸ ਦਾ ਫੋਕਸ ਹੀ ਨਹੀਂ ਹੈ ਬਾਕੀ ਤੁਹਾਨੂੰ ਗੱਲਾਂ ਸਾਰੀਆਂ ਇੰਟਰਵਿਊ ਕਰਕੇ ਦੱਸਣ ਇੱਕ ਮੈਂ ਇੱਕ ਮੈਂ ਸੁਣ ਲਓ ਹੁਣ ਸੁਣ ਲਓ ਹੁਣ ਸੁਣ ਲਓ ਇਹ ਹਮੇਸ਼ਾ ਜਿਹੜੀ ਵਿਚਾਰਧਾਰਾ ਹੈ ਕਾਂਗਰਸ ਦੀ ਉਹਦੇ ਹਮੇਸ਼ਾ ਇਹ ਗੱਲਾਂ ਹੈ ਜਿਹੜੀਆਂ ਉਲਟ ਕਰਦੇ ਰਹੇ ਆ ਅੱਜ ਮੈਂ ਤੁਹਾਡੇ ਨਾਲ ਇਕੱਲੇ ਇਕੱਲੇ ਮੈਂ ਮੇਰੇ ਕੋਲ ਬਹੁਤ ਕੁਝ ਇਤਿਹਾਸ ਹੈ ਇਹਨਾਂ ਨੂੰ ਮਤਲਬ ਭੱਜਣ ਨੂੰ ਰਾਹ ਹੀ ਲੱਭਣੇ ਜਿਹੜੇ ਅੱਜ ਕਾਂਗਰਸੀ ਕਹਿੰਦੇ ਆ ਨਾ ਮੈਨੂੰ ਇਹ ਕਾਂਗਰਸ ਹੈ ਨਹੀਂ ਸੀ ਪੰਜਾਬ 'ਚ ਕਿਉਂਕਿ ਬਲੂ ਸਟਾਰ ਇਹਨਾਂ ਨੇ ਕੀਤਾ 84 ਦੇ ਦੰਗੇ ਇਹਨਾਂ ਨੇ ਕੀਤੇ ਤੇ ਜੇ ਕਿਸੇ ਕਾਂਗਰਸ ਬਣਾਈ ਉਹ ਸਰਦਾਰ ਬਿਨਤ ਸਿੰਘ ਜੀ ਨੇ ਬਣਾਈ 92 'ਚ ਕਾਂਗਰਸ ਦਾ ਤੋੜੇ ਨਾ ਨਹੀਂ ਲੈਂਦਾ ਸੀ ਕੋਈ ਇਸ ਸਾਰਿਆਂ ਨੂੰ ਜਿਹੜੇ 92 'ਚ ਮਾਡਲ ਨੇ ਸਾਰੀ ਇਸardar Biyan Singh ਦੇ ਬਣਾਏ ਹੋਏ MLA ਨੇ ਉਹਨਾਂ ਦੇ ਬਣਾਏ ਹੋਏ ਮੰਤਰੀ ਨੇ ਇਹ ਇਹਨਾਂ ਨੂੰ ਤਾਂ ਇਹ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਜਿਹੜਾ ਅਮਨ ਸ਼ਾਂਤੀ ਜੀ ਜੇ ਰਾਜ ਭੋਗ ਰਹੇ ਆ ਨਾ ਉਹ ਉਹਨੇ ਨਾ ਦਿੱਤਾ ਹੋਇਆ ਏ ਪਰ ਇਹਨਾਂ ਨੇ ਕਦੇ ਇਹਨਾਂ ਨੇ ਕਦੇ ਉਹਨਾਂ ਦਾ ਜ਼ਿਕਰ ਕਰ ਮੈਂ ਪਿਛਣੀਆਂ ਸਪੀਚਾਂ ਕੱਢ ਲਿਓ ਕਿ ਕਦੇ ਇਹਨਾਂ ਨੇ ਇੰਦਰਾ ਗਾਂਧੀ ਕਦੇ ਇਹਨਾਂ ਨੇ ਰਜੀਵ ਗਾਂਧੀ ਕਦੇ ਇਹਨਾਂ ਨੇ ਸਦਾਰ ਬਿਆਨ ਸਿੰਘ ਕਦੇ ਪਾਂਡੇ ਜੀ ਕਦੇ ਸੂਨ ਸਾਹਿਬ ਕਦੇ ਕੇ ਪੀ ਜੀ ਜਾਂ ਹੋਰ ਜਿੰਨੇ ਸ਼ਹੀਦ ਕਦੇ ਉਹਨਾਂ ਦਾ ਨਾਮ ਲਿਆ ਹੋਵੇ ਤਾਂ ਮੈਨੂੰ ਦੱਸ ਦਿਓ ਇਹ ਤਾਂ ਹੋਰ ਹੀ ਵਿਚਾਰਤਰਾ ਲੈ ਗਏ ਕਾਂਗਰਸ ਨੂੰ ਕਿਧਰ ਨੇ ਪਾਸੇ ਉਹ ਕਾਂਗਰਸ ਰਹੀ ਹੋਈ ਨਹੀਂ ਬਿਲਕੁਲ ਨਹੀਂ ਬਿਲਕੁਲ ਜੀ ਉਹਦੇ ਪੁਰਾਣੇ ਸਾਥੀ ਨੇ ਸੁਨੀਲ ਜਾਖੜ ਜੀ ਨੂੰ ਥੋੜੀ ਜੁਆਇਨਿੰਗ ਹੁੰਦੀ ਹੈ ਨਜ਼ਰ ਨਹੀਂ ਆਉਂਦੇ ਸੁਸ਼ੀਲ ਲਿੰਕੂ ਸਿੱਤਲੋਂ ਗੁਰਾਉ ਨੂੰ ਜੁਆਇਨਿੰਗ ਕਰਾਉਂਦੇ ਨੇ ਜੰਗੀਰ ਦੇ ਵਿੱਚ ਮੀਟਿੰਗ ਹੁੰਦੀ ਹੈ ਉੱਥੇ ਤੁਸੀਂ ਨਹੀਂ ਤੁਹਾਡੇ ਵਿੱਚ ਬੁੜੀਆਂ ਨੇ ਕੁਝ ਨਹੀਂ ਜਾ ਕੇ ਕੋਲੇ ਵਿੱਚ ਬਸ ਅਸੀਂ ਨਵੀਆਂ ਗੱਲ ਕਰੀ ਕਿਹੜੀ ਪੰਜਾਬ ਜਿਹੜਾ ਪੱਗ ਤਸਮਾ ਪੱਗ ਤਸਮਾ ਉਹ ਉਹ ਨਹੀਂ ਉਹ ਨਹੀਂ ਸੁਣਦੇ ਆਣੇ ਕਿਦਾਂ ਮੁਸਾਫਲਾ ਸੁਣਦੇ ਆ ਕੋਈ ਕਿਸੇ ਕੀ ਹੈ ਵੀ ਪਾਰਟੀ ਨਾਲ ਮੈਂ ਕਹਿੰਦਾ ਕੋਈ ਕਿਸੇ ਪਾਰਟੀ ਨੂੰ ਕੈਂਡੀਡੇਟ ਨਹੀਂ ਲੱਭਦਾ ਇਹ ਇਹ ਫੈਸਲਾ ਕਰਨਾ ਆਵੇ ਤਾਂ ਸਹੀ ਹੁਣ ਮੈਦਾਨ ਚ ਜਿਹੜਾ ਹੁੰਦਾ ਪੰਜਾਬ ਕਾਂਗਰਸ ਦਾ ਆਪ ਦਾ ਗੱਠਜੋੜ ਹੋ ਰਿਹਾ ਹੈ ਚਾਂਸ ਲੱਗ ਰਹੇ ਆਪਾਂ ਨੂੰ ਵੀ ਜੋ ਮਰਜੀ ਕਰ